ਮੇਰੇ ਸਾਹਮਣੇ ਖੜੇ ਹੋ, ਬੁਲਟ ਵਾਲੇ ਗਾਣੇ ਦੀ ਇਸ਼ਾ- ਇਸ਼ਾਰਾ ਕੀਤਾ। ਮੈਂ ਕਿਹਾ ਫੇਰ ਐਕਟਿਵਾ ਕਿੱਦਾਂ ਬਣਦੀ ਆ?
ਓਏ ਹੋਏ ਹੋਏ, ਮੈਂ ਕਹਿੰਦਾ ਜਨਤਾ ਉੱਠ ਕੇ ਨੱਚਣ ਲੱਗ ਪਈ ਏ। ਕਿੱਦਾਂ ਕੀ ਹੋਇਆ ਵਾ?
ਚਲੋ ਚਲੋ ਚਲੋ।
ਠੀਕ ਹੈ ਗਾਇਸ, ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਆ ਲਾਈਵ ਕਨਸਰਟ ਵੇਖਣ ਮਨਮੋਹਨ ਵਾਰਿਸ ਤੇ ਕਮਲ ਹੀਰ ਦਾ। ਇੱਥੇ ਗੋਬਿੰਦਗੜ੍ਹ ਫੋਰਟ ਲੱਗਾ ਆ ਰੰਗਲਾ ਪੰਜਾਬ ਪ੍ਰੋਗਰਾਮ ਦੇ ਤਹਿਤ, ਤੇ ਮੈਂ ਤੇ ਮੇਰਾ ਭਰਾ ਅਸੀਂ ਚੱਲੇ ਆ। ਬਾਕੀ ਜੋ ਵੀ ਮਾਹੌਲ ਚਾਲ ਆਇਆ ਤੁਹਾਨੂੰ ਦਾ ਕੇ ਵਿਖਾਉਂਦੇ ਆ। ਤੇ ਮੈਂ ਵੀ ਪਹਿਲੀ ਵਾਰੀ ਵੈਸੇ ਲਾਈਵ ਕਨਸਰਟ ਵੇਖਣ ਚੱਲਿਆ। ਪਹਿਲਾਂ ਵੇਖੇ ਹੈਗੇ ਸਿੰਗਰ, ਪਰ ਇਹਨਾਂ ਦਾ ਪਹਿਲੀ ਵਾਰੀ ਵੇਖਣ ਚੱਲਿਆ ਲਾਈਵ ਕਨਸਰਟ। ਤੇ ਗੋਬਿੰਦਗੜ੍ਹ ਕਿਲ੍ਹਾ ਵੀ ਪਹਿਲੀ ਵਾਰੀ ਚੱਲੇ ਆ। ਚਲੋ ਦਿਖਾਉਂਦੇ ਤੁਹਾਨੂੰ ਅੱਗੇ ਜਾ ਕੇ। ਲੋ ਜੀ, ਅਸੀਂ ਪਹੁੰਚੇ ਹਾਂ ਇੱਥੇ ਗੋਬਿੰਦਗੜ੍ਹ ਕਿਲ੍ਹੇ ਤੇ ਅੱਜ ਇੱਥੇ ਮਨਮੋਹਨ ਵਾਰਿਸ ਤੇ ਕਮਲ ਹੀਰ ਦਾ ਦੂਜਾ ਲਾਈਵ ਕਨਸਰਟ ਹੈਗਾ। ਬਾਕੀ ਉਹੀ ਵੇਖਣਾ ਆ ਤੇ ਲੱਗਾ ਤੇ ਹੋਇਆ ਅੰਦਰ। ਬਾਕੀ ਜਿਹੜੇ ਬੰਦਿਆਂ ਨੂੰ ਕਿਹਾ ਅਸੀਂ, ਉਹ ਤੇ ਆਏ ਨਹੀਂ ਸਾਡੇ। ਤੇ ਬਾਕੀ ਵੇਖਦੇ ਹਾਂ ਕਿ ਕੀ ਜਾ ਕੇ ਮਾਹੌਲ ਚਾਲ ਆ, ਤੁਹਾਨੂੰ ਵੀ ਵਿਖਾਉਂਦੇ ਨਾਲ ਨਾਲ। ਤੇ ਮੈਂ ਵੀ ਪਹਿਲੀ ਵਾਰੀ ਵੇਖਣ ਲੱਗਾ ਉਹਨਾਂ ਨੂੰ। ਨਾਲ ਆਇਆ ਨਿੱਕਾ ਮੇਰਾ, ਤੁਹਾਨੂੰ ਪਤਾ ਹੀ ਆ। ਚੱਲੇ ਹੁਣ ਅੰਦਰ, ਕੀ ਹਿਸਾਬ ਕਿਤਾਬ ਵੇਖਦੇ ਆ। ਆ ਜੀ ਵਾਰਿਸ ਬ੍ਰਦਰਸ, ਕਿਲ੍ਹਾ ਗੋਬਿੰਦਗੜ੍ਹ। ਬੈਟਰੀ ਰਿਕਸ਼ਾ ਵੀ ਆਉਂਦਾ ਜੀ ਉੱਥੋਂ। ਪਹਿਲੀ ਗੱਲ ਦੱਸਾਂ, ਕਿਲ੍ਹੇ ਗੋਬਿੰਦਗੜ੍ਹ ਦੇ ਵਿੱਚ ਮੈਂ ਆਪ ਪਹਿਲੀ ਵਾਰੀ ਆਇਆ ਵਾਂ, ਉਹ ਵੀ ਇਹਨਾਂ ਦਾ ਸ਼ੋਅ ਵੇਖਣ। ਤੇ ਦੇਖਦੇ ਹਾਂ ਕੀ ਮਾਹੌਲ ਚਾਲ ਆ ਇੱਥੇ। ਤੇ ਵੈਸੇ ਲਾਈਟਿੰਗ ਦਾ, ਅਸੀਂ ਤੇ ਰਾਤ ਹੋ ਗਈ ਨਾ ਹੁਣ, ਲਾਈਟਿੰਗ ਇਹੋ ਜਿਹੀ ਆ ਸਾਰੇ ਪਾਸੇ, ਦੁਨੀਆ ਆ ਰਹੀ ਜਾ ਰਹੀ ਹੈ।
ਇਸੇ ਤਰੀਕੇ ਨਾਲ ਪੰਜਾਬੀ ਜ਼ੁਬਾਨ ਨਾਲ ਤੁਸੀਂ ਜੁੜੇ ਰਹਿਣਾ। ਡਿਪਟੀ ਕਮਿਸ਼ਨਰ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਖਾਸ ਕਰਕੇ ਮੈਂ ਕਹਿਣਾ ਚਾਹੂੰਗਾ ਕਿ ਮਾਨਯੋਗ ਕੈਬਨਿਟ ਮੰਤਰੀ ਸਾਹਿਬਾ ਅਨਮੋਲ ਗਗਨ ਮਾਨ ਜੀ।
ਅਸੀਂ ਆਪ ਨਾ ਲਾਈਆਂ ਵੇ ਅਮਰ ਸਿਆਂ, ਲੱਗੀਆਂ ਜੋਰੋ ਜੋਰੀ। ਹੱਸਦੇ ਦੁਨੀਆ ਵਿਛੜੇ ਨਹੀਂ ਪਰਵਾਹ, ਦੁਨੀਆ ਵਿਛੜੇ ਨਹੀਂ ਪਰਵਾਹ, ਦਿਲਦਾਰ ਨਾ ਵਿਛੜੇ ਕਿਸੇ ਦਾ, ਨਾ ਵਿਛੜੇ ਕਿਸੇ ਦਾ।
ਦਿਨੇ ਯਾਦ ਕਰਾਂ ਮੁਟਿਆਰੇ ਜਾਂ ਗਿਣਾ ਰਾਤ ਨੂੰ ਇੱਕ ਦੋ ਤਿੰਨ ਚਾਰ ਪੰਜ ਗਿਣਾ। ਇਹਦੇ ਵਿੱਚ ਹੁਣ ਬਹੁਤ ਵੱਡੀ ਟੈਕਨੀਕਲ ਇੱਕ ਕੁੰਡੀ ਹੈ। ਜੇ ਸਿੱਧਾ ਸਿੱਧਾ ਗਿਣਨਾ ਹੋਵੇ ਜਾਂ ਗਿਣਾ ਰਾਤ ਨੂੰ ਇੱਕ ਦੋ ਤਿੰਨ ਚਾਰ, ਇੱਦਾਂ ਗਿਣੇ ਹੋਣੇ ਆ। ਮੈਂ ਚਾਰ ਚ ਪੰਜ ਗਿਣਦਾ। ਜਾਂ ਗਿਣਾ ਰਾਤ ਨੂੰ ਇੱਕ ਦੋ ਤਿੰਨ ਚਾਰ ਪੰਜ, ਗਿਣਾ ਰਾਤ ਨੂੰ। ਲੰਘ ਗਈ ਜਦ ਕੋਲੋਂ ਇੱਕ ਤਣਕੇ, ਉੱਡ ਗਏ ਹੋਸ਼ ਕਬੂਤਰ ਬਣ ਕੇ, ਅਕਲਾਂ ਨੂੰ ਵੀ ਘੇਰਾ ਪਾ ਗਏ। ਤੇਰਾ ਮਲਿਆ ਲਾਲ ਦਲਾਸਾ, ਜਿਉਂ ਚੱਲਿਆ ਹੋਇਆ ਗੰਡਾਸਾ, ਤੇਰੇ ਸੀਨੇ ਦੇ ਨਾਲ ਖਹਿ ਗਿਆ। ਸੁਣਦੀ ਕੋਈ ਨਾ ਦੀਏ ਜਾਈਏ ਇਕੱਠੇ। ਇਹ ਗੀਤ ਮੇਰਾ ਨਹੀਂ ਹੈ ਹੁਣ, ਤੁਹਾਡਾ ਸਾਰਿਆਂ ਦਾ। ਸ਼ੁਕਰੀਆ ਜੀ, thank you. ਇੱਕ ਵਾਰੀ ਸਾਰੇ ਜਣੇ ਗਾਓ ਸਾਰੇ। ਕਿਤੇ ਕੱਲੀ ਦੁਬਾਰਾ ਗਾਓ ਇੱਕ ਵਾਰੀ। ਕਿਤੇ ਕੱਲੀ ਬਹਿ ਕੇ ਅਸੀਂ ਕੀ ਨਹੀਂ ਕੀਤਾ, ਚੰਗਾ ਸੀ ਤੈਨੂੰ ਦਿਲ ਨਾ ਦਿੰਦੇ, ਦਿਲ ਦਿੱਤਾ ਤੇ ਢਿੱਲ ਨਾ ਦਿੰਦੇ। ਚੰਗਾ ਸੀ ਤੈਨੂੰ ਦਿਲ ਨਾ ਦਿੰਦੇ, ਦਿਲ ਦਿੱਤਾ ਤੇ ਢਿੱਲ ਨਾ ਦਿੰਦੇ। ਤੇਰੇ ਨਾਲ ਕੀ ਯਾਰੀ ਪੈ ਗਈ, ਇਹ ਦੁਨੀਆ ਪਿੱਛੇ ਸਾਰੀ ਪੈ ਗਈ। ਲੋਕਾਂ ਦੇ ਨਾਲ ਹੱਸ ਹੱਸ ਗੱਲਾਂ, ਤੇ ਸਾਡੇ ਵਾਰੀ ਬਿਮਾਰੀ ਪੈ ਗਈ। ਕਿਤੇ ਕੱਲੀ ਬਹਿ ਕੇ।
ਸੌ ਨਾ ਵਰਗੀ ਇੱਕੋ ਹੀ ਹਾਂ ਨਿਕਲੀ, ਸੌ ਨਾ ਵਰਗੀ ਇੱਕੋ ਹੀ ਹਾਂ। ਕਈ ਵਾਰੀ ਜਿਹੜੀ ਜੈਸ ਹੁੰਦੀ ਹੈ ਨਾ, ਉਹ ਇੰਨੀ ਸੜੀ ਹੁੰਦੀ ਹੈ ਕਿ ਸੌ ਨੋ ਦੇ ਵੀ ਬਰਾਬਰ ਹੀ ਹੁੰਦੀ ਆ ਉਹ। ਸੌ ਨਾ ਵਰਗੀ ਇੱਕੋ ਹੀ ਹਾਂ ਨਿਕਲੀ, ਤੱਤੀ ਧੁੱਪ ਦੇ ਨਾਲੋਂ ਵੀ ਛਾਂ ਨਿਕਲੀ। ਸੌ ਨਾ ਵਰਗੀ ਇੱਕੋ ਹਾਂ ਨਿਕਲੀ, ਤੱਤੀ ਧੁੱਪ ਦੇ ਨਾਲੋਂ ਵੀ ਛਾਂ ਨਿਕਲੀ। ਬੇੜਾ ਬਹਿ ਜਵੇ ਬਿਊਟੀ ਪਾਰਲਰ ਦਾ, ਬੇੜਾ ਬਹਿ ਜਵੇ ਬਿਊਟੀ ਪਾਰਲਰ ਦਾ, ਸਮਝੇ ਕੁੜੀ ਉਹ ਕੁੜੀ ਦੀ ਮਾਂ ਨਿਕਲੀ। ਕਿਤੇ ਕੱਲੀ ਬਹਿ ਕੇ ਬਹੁਤੇ ਕੋਲ ਜੇ ਹੋਣ ਰੁਪਈਏ ਤਾਂ ਸੱਜਣਾ ਨੂੰ ਮੁੱਲ ਲੈ ਹੀ ਲਈਏ। ਬਹੁਤੇ ਕੋਲ ਜੇ ਹੋਣ ਰੁਪਈਏ ਤਾਂ ਸੱਜਣਾ ਨੂੰ ਮੁੱਲ ਲੈ ਹੀ ਲਈਏ। ਅੱਜ ਕੱਲ ਯਾਰੀ ਤਦ ਤੱਕ ਨਿਭਦੀ ਜਿੰਨਾ ਚਿਰ ਕੁਝ ਦਿੰਦੇ ਰਹੀਏ। ਸਾਨੂੰ ਸੱਜਣੀ ਜਿਹਦੇ ਲੱਭਣ ਨਾ ਕੁਝ ਦਈਏ ਤੇ ਨਾ ਕੁਝ ਲਈਏ। ਮੁਹੱਬਤਾਂ ਵਿੱਚੋਂ ਕੁਝ ਨਹੀਂ ਲੱਭਦਾ, ਮੁਹੱਬਤ ਕਰਨੀ ਛੱਡ ਨਾ ਦਈਏ। ਕਿਤੇ ਕੱਲੀ ਬਹਿ ਕੇ ਲਈ ਕਿਤੇ ਕੱਲੀ ਬਹਿ ਕੇ ਸੋਚੀ ਨੀ ਅਸੀਂ ਕੀ ਨਹੀਂ ਕੀਤਾ ਤੇਰੇ ਲਈ। ਅਣਜਾਣ ਅਸੀਂ ਨਾ ਪਰਖ ਸਕੇ ਤੇਰੇ ਹੁਸਨ ਦੀਆਂ ਚਤਰਾਈਆਂ ਨੂੰ, ਕਿਹੜੇ ਦਿਲ ਦੇ ਕੋਨੇ ਵਿੱਚ ਰੱਖੀਏ ਤੈਥੋਂ ਮਿਲੀਆਂ ਰੁਸਵਾਈਆਂ ਨੂੰ। ਅੱਜ ਮੋੜ ਦਿੱਤੇ ਖੱਤ ਸਾਡੇ ਤੇ ਸਦਕੇ ਨੀ ਤੇਰੇ ਚਿਹਰੇ ਲਈ। ਕਿਤੇ ਕੱਲੀ ਬਹਿ ਕੇ ਸੋਚੀ
ਕੀਤਾ ਤੇਰੇ ਲਈ, ਕਿਤੇ ਕੱਲੀ ਬਹਿ ਕੇ।
ਸੋਚੀ ਅਸੀਂ ਕੀ ਨਹੀਂ ਕੀਤਾ ਤੇਰੇ ਲਈ।
ਆਉਣਗੀਆਂ। ਜਿੱਥੇ ਪਹਿਲੀ ਵਾਰ ਮਿਲੇ ਸੀ ਯਾਦ ਆਊ ਉਹ ਥਾਂ ਤੈਨੂੰ, ਜਿਸ ਉੱਤੇ ਸਿਰ ਧਰ ਸੌਂਦੀ ਸੈਂ ਨਾ ਭੁੱਲਣੀ ਮੇਰੀ ਬਾਂਹ ਤੈਨੂੰ। ਬੀਤੀਆਂ ਯਾਦਾਂ ਜਿੰਦ ਤੇਰੀ ਨੂੰ ਹਿਜਰ ਦੇ ਫਾਹੇ ਲਾਉਣਗੀਆਂ, ਨੀ ਸੁੱਤੀ ਪਈ ਨੂੰ ਹਿਚਕੀਆਂ
ਆਉਣਗੀਆਂ।
ਹੁਣ ਤਾਂ ਹਨੇਰੇ 'ਚ ਖੜੇ ਆ, ਇੱਕ ਦਿਨ ਇਹੀ ਹੁੰਦੇ ਆ ਹਰੇਕ ਜਗ੍ਹਾ, ਨੌਜਵਾਨ ਤਾਂ ਇੱਕੋ ਜਿਹੇ ਹੁੰਦੇ ਆ। ਮੇਰੇ ਸਾਹਮਣੇ ਖੜੇ ਉਹ ਬੁਲਟ ਵਾਲੇ ਗਾਣੇ ਦੀ ਇਸ਼ਾਰਾ ਕੀਤਾ। ਮੈਂ ਕਿਹਾ ਫੇਰ ਐਕਟਿਵਾ ਕਿੱਦਾਂ ਬਣਦੀ ਆ? ਕਹਿੰਦਾ ਇਦਾਂ। ਮੈਂ ਕਿਹਾ ਇਦਾਂ ਨਹੀਂ ਬਣਦੀ ਐਕਟਿਵਾ, ਧੌਣ ਦਾ ਕੋਈ ਲੈਣਾ ਦੇਣਾ ਨਹੀਂ ਐਕਟਿਵਾ। ਮੈਂ ਕਿਹਾ ਮੇਰੀਆਂ ਬਾਹਾਂ ਦੇਖੀਆਂ ਤੇ ਆ ਬੁਲਟ ਆ ਗਿਆ, ਐਕਟਿਵਾ ਇੱਥੇ ਹੀ ਬਣ ਜਾਣੀ ਹੈ, ਉਹ ਇਦਾਂ ਬਣ ਜਾਣੀ। ਹੋ ਕਾਲਜ 'ਚ ਪੜੇ ਮੁੰਡਾ ਬੁਲਟ ਜੇ ਥੱਲੇ ਹੋਵੇ, ਹੋ ਨੋਟਾਂ ਨਾਲ ਜੇਬ ਫੁੱਲ ਪੂਰੀ ਬੱਲੇ ਬੱਲੇ ਹੋਵੇ। ਕਾਲਜ 'ਚ ਪੜੇ ਮੁੰਡਾ, ਹੋ ਨੋਟਾਂ ਨਾਲ ਜੇਬ ਫੁੱਲ ਪੂਰੀ ਬੱਲੇ ਬੱਲੇ ਹੋਵੇ। ਐਕਟਿਵਾ ਉਹਨੂੰ ਪਾਉਣ ਦੀ ਸਕੀਮ ਜਦ ਘੜਦਾ ਫੇਰ ਦਿਲ ਗੱਭਰੂ ਦਾ। ਹੋ ਪੈਂਦਾ ਹੋਵੇ ਭੰਗੜਾ ਤੇ ਸ਼ਾਦੀ ਹੋਵੇ ਯਾਰ ਦੀ, ਹੋ ਸ਼ੁਰੂਆਤ ਹੋਈ ਹੋਵੇ ਸੱਜਰੇ ਪਿਆਰ ਦੀ। ਪੈਂਦਾ ਹੋਵੇ ਭੰਗੜਾ ਤੇ ਸ਼ਾਦੀ ਹੋਵੇ, ਹੋ ਸ਼ੁਰੂਆਤ ਹੋਈ ਹੋਵੇ। ਬਹੁਤ ਬਹੁਤ ਪਿਆਰ ਪੁੱਤ ਤੁਹਾਡਾ, ਬਹੁਤ ਪਿਆਰ। ਤੁਸੀਂ ਪੁੱਤਾਂ ਵਰਗੇ ਭਰਾ ਆ ਸਾਡੇ ਛੋਟੇ। ਡਿਸਪਲਿਨ ਤੁਸੀਂ ਬਣਾ ਕੇ ਰੱਖਣਾ, ਕਿਸੇ ਨੂੰ ਕੋਸ਼ਿਸ਼ ਨਾ ਕਰਨੀ ਪਵੇ। ਗਰਲ ਫਰੈਂਡ ਤੋਂ ਨਿਸ਼ਾਨੀ ਮਿਲੀ ਛੱਲਾ, ਉਹਨੂੰ ਘੁੱਟ ਕੇ ਮੁੱਠੀ 'ਚ ਜਦ ਫੜਦਾ ਫੇਰ ਦਿਲ ਗੱਭਰੂ ਦਾ। ਓਏ ਉੱਡ ਜੂ ਉੱਡ ਜੂ ਕਰਦਾ ਫੇਰ।
ਖੇਡਦਾ ਕਬੱਡੀ ਅਜੇ ਪਹਿਲੀ ਰੇਡ ਪਾਈ ਹੋਵੇ, ਜੱਫਾ ਪੈਂਦਾ ਵੇਖ ਤਾੜੀ ਲੋਕਾਂ ਨੇ ਵਜਾਈ ਹੋਵੇ। ਇੱਕ ਜ਼ੋਰ ਨਾਲ ਪਹਿਲਾ ਡੇਢ ਅੰਕ ਲਿਆ ਕੇ ਥੱਪੀ ਮਾਰ ਜਦ ਲੈਣ ਉੱਤੇ ਖੜਦਾ, ਫੇਰ ਦਿਲ ਗੱਭਰੂ ਦਾ ਉੱਡ ਜੂ ਉੱਡ ਜੂ ਉੱਡ ਜੂ ਉੱਡ ਜੂ ਉੱਡ ਜੂ ਉੱਡ ਜੂ ਕਰਦਾ, ਫੇਰ ਦਿਲ ਗੱਭਰੂ ਦਾ ਉੱਡ ਜੂ ਉੱਡ ਜੂ ਕਰਦਾ। ਦੇ ਨਾਲ ਸ਼ੇਰਵਾਨੀ ਪਾ ਕੇ, ਪੇਚਾਂ ਵਾਲੀ ਪੱਗ ਉੱਤੇ, ਉਹ ਲੋਕਾਂ ਵਾਲੀ ਸ਼ੇਰਵਾਨੀ ਪਾ ਕੇ ਬਈ
ਤੇ ਈਮਾਨ ਦਾ ਪਿੰਡ ਚੋਂ ਜਦੇ ਫੁੱਲਾਂ ਵਾਲੀ ਕਾਰ ਵਿੱਚ
ਚੜਦਾ ਫੇਰ
ਗੱਭਰੂ ਦਾ ਉੱਡ ਜੂ ਉੱਡ ਜੂ ਉੱਡ ਜੂ ਉੱਡ ਜੂ ਉੱਡ ਜੂ ਉੱਡ ਜੂ ਕਰਦਾ, ਫੇਰ ਦਿਲ ਗੱਭਰੂ ਦਾ ਉੱਡ ਜੂ ਉੱਡ ਜੂ ਕਰਦਾ।
ਓ ਉਹ ਦੇ ਉਹ ਪਿੰਡ ਵਿੱਚ ਕੋਈ ਨਾ ਕੋਈ ਪੰਗਾ ਪਾਈ ਦਿੰਦੇ ਨੇ। ਓਕੇ ਦੇ ਚਮਕਾਰੇ ਤੇ ਲਲਕਾਰੇ ਗੱਭਰੂ ਦੇ,
ਪਿੰਡ ਵਿੱਚ ਕੋਈ ਨਾ ਕੋਈ ਪੰਗਾ ਪਾਈ ਦਿੰਦੇ ਨੇ।
ਜਿਨ੍ਹਾਂ ਜੱਟ ਦਾ ਬਨੇਰੇ ਤੇ ਗੁੱਟਰ ਗੂੰ ਕਰਦਾ, ਗੁੱਟਰ ਗੂੰ ਕਰਦਾ, ਜਿਨ੍ਹਾਂ ਜੱਟ ਦਾ
ਬਨੇਰੇ ਤੇ ਗੁੱਟਰ ਗੂੰ ਕਰਦਾ, ਗੁੱਟਰ ਗੂੰ ਕਰਦਾ,
ਜਿਨ੍ਹਾਂ ਜੱਟ ਟੌਪ ਦਾ ਸ਼ੌਕੀਨ ਮੁੰਡਾ ਇਹੀ ਗੱਲਾਂ ਭਾਲਦਾ, ਇਹੀ ਗੱਲਾਂ ਭਾਲਦਾ ਬਈ ਇਹੀ ਗੱਲਾਂ ਭਾਲਦਾ। ਓ ਟੌਪ ਦਾ ਸ਼ੌਕੀਨ ਮੁੰਡਾ ਇਹੀ ਗੱਲਾਂ ਭਾਲਦਾ, ਇਹੀ ਗੱਲਾਂ ਭਾਲਦਾ ਬਈ ਇਹੀ ਗੱਲਾਂ ਭਾਲਦਾ। ਨੀ ਆ ਜਾ ਭਾਬੀ ਝੂਟ ਲੈ ਵੀ ਗਹੁਲਾਰੇ ਲੈਂਦੀ, ਨੀ ਆ ਜਾ ਨਣਦੇ ਝੂਟ ਲੈ, ਨੀ ਆ ਜਾ ਭਾਬੀ ਝੂਟ ਲੈ, ਨੀ ਆ ਜਾ ਨਣਦੇ ਝੂਟ ਲੈ। ਕੱਚੀਆਂ ਹੋ ਨਣਦਾਂ ਭਰਜਾਈਆਂ, ਹਾਂ ਇੱਕ ਦੂਜੀ ਨੂੰ ਕਹਿੰਦੀ ਨੀ ਆ ਜਾ ਭਾਬੀ,
ਆ ਜਾ ਭਾਬੀ, ਆ ਜਾ ਭਾਬੀ ਝੂਟ ਲੈ ਹੁਲਾਰੇ ਲੈਂਦੀ, ਆ ਜਾ ਨਣਦੇ ਝੂਟ ਲੈ ਹੁਲਾਰੇ ਲੈਂਦੀ, ਆ ਜਾ ਭਾਬੀ ਝੂਟ ਲੈ ਹੁਲਾਰੇ ਲੈਂਦੀ।
ਜਾਵੇ ਜਾ ਪਰਾਂ ਮਿੱਤਲਿਆ, ਤੈਥੋਂ ਸਾਡਾ ਦਿਲ ਨਹੀਂ ਖਿਲਿਆ। ਜੇ ਜਾਣਾ ਮੈਨੂੰ ਐਸਾ ਮਿਲਿਆ, ਤਾਂ ਮਾਵਾਂ ਭੂਲ ਨਾ ਲੈਂਦੀ ਵੇ ਟੇਢੀ ਪਗੜੀ, ਟੇਢੀ ਪਗੜੀ, ਟੇਢੀ ਪਗੜੀ, ਟੇਢੀ ਪਗੜੀ, ਟੇਢੀ ਪਗੜੀ ਵਾਲਿਆ, ਨੈਣਾ ਤੇਰੇ ਲੈਂਦੀ ਵੇ ਤੂੰ ਹੈ ਚੀਰੇ ਵਾਲਿਆ, ਨੈਣਾ ਤੇਰੇ ਲੈਂਦੀ ਵੇ ਟੇਢੀ ਪਗੜੀ ਵਾਲਿਆ, ਨੈਣਾ ਤੇਰੇ ਸੂਹੇ ਚੀਰੇ ਵਾਲਿਆ। ਨਣਦ ਆਖਦੀ ਸੁਣ ਭਰਜਾਈਏ, ਤੀਆਂ ਦੇ ਦਿਨ ਸਦਾ ਹੀ ਚਾਹੀਏ, ਉਹ ਨੱਚੀਏ ਟੱਪੀਏ ਦਿਲ ਪਰਚਾਈਏ, ਜਿੰਦੜੀ ਤਾਂ ਖੁਸ਼ ਰਹਿੰਦੀ ਨੀ। ਆ ਜਾ ਭਾਬੀ, ਨੀ ਆ ਜਾ ਭਾਬੀ, ਨੀ ਆ ਜਾ ਭਾਬੀ ਝੂਟ ਲੈ ਨੀ ਹੁਲਾਰੇ ਲੈਂਦੀ, ਨੀ ਆ ਜਾ ਦਿਲ ਤੇ ਝੂਟ ਲੈ, ਨੀ ਹੁਲਾਰੇ ਲੈਂਦੀ, ਨੀ ਆ ਜਾ ਭਾਬੀ ਝੂਟ ਲੈ। ਉੱਡ ਜੂ ਉੱਡ ਗੱਭਰੂ ਦਾ ਉੱਡ ਜੂ।
ਆਣੇ ਤੇਰਾ ਸਹੀ ਵੇਖ ਕੇ ਆ ਗਏ, ਮੈਂ ਕਹਿੰਦਾ ਕਿਆ ਹੀ ਪਤਾ ਨਹੀਂ ਯਾਰ ਇਹ ਪੂਰਾ। ਕਿੱਥੇ ਆਪਣਾ ਮੋਟਰਸਾਈਕਲ? ਉਹ ਲੱਗਾ ਮੋਟਰਸਾਈਕਲ ਚੁੱਕ ਆਪਣਾ। ਤੇ ਪਹਿਲੀ ਵਾਰੀ LIVE SHOW ਵੇਖਿਆ ਮਨਮੋਹਨ ਵਾਰਿਸ ਦਾ, ਐਂਡ ਕਰਾਤੀ। ਮੈਂ ਕਹਿੰਦਾ ਕਾਕੇ ਕਿਹੋ ਜਿਹਾ ਲੱਗਾ? ਤੂੰ ਨਾ ਕੁਝ ਕਹਿ ਦੀ ਹਨਾ, ਅੰਦਰ ਤੇ ਬੜਾ ਕੁਝ ਕਹਿੰਦੇ, ਹੁਣ ਬੋਲਿਆ ਨੀ ਤੂੰ ਹੈਂ, ਬੋਲਦਾ ਨੀ ਹੁਣ।
ਕੀ ਬੋਲਾਂ?
ਆ ਗੋਬਿੰਦਗੜ੍ਹ ਕਿਲੇ ਸੀ, ਇੱਥੇ ਪ੍ਰੋਗਰਾਮ ਇਹ ਸਾਰੇ ਹੁਣ ਚੱਲ ਗਏ ਘਰਾਂ ਨੂੰ, ਆਪਾਂ ਵੀ ਮੈਂ ਕਿਹਾ ਚੱਲੀਏ। ਕਿੱਦਾਂ
ਓਏ
ਕੀ ਹੋਇਆ ਵਾ? ਇਹ ਇਹ ਕਹੀ ਜਾਂਦਾ ਭਰਾ ਮੈਨੂੰ ਸਮਝ ਨੀ ਲੱਗਣੀ ਮੈਂ ਵੇਖ ਕੀ ਲਿਆ ਵਾ। ਓਕੇ ਜੀ ਓਕੇ। ਭਾਊ ਕਹਿੰਦਾ ਮੈਂ ਬਟਾਲਾ ਰੋਡ ਤੋਂ ਆਇਆ ਵੇਖਣ, ਸਲਾਈ ਪੈ ਗਿਆ ਆਪਣੇ ਨਾਲ।
ਉਹ ਆ ਬਟਾਲਾ ਰੋਡ, ਆਹ ਬਟਾਲਾ ਰੋਡ।
ਆਹੋ ਤੇ ਆਪਾਂ ਵੀ ਤੇ ਕਿੱਡੀ ਦੂਰੋਂ ਆਏ ਆ, ਉਹਨਾਂ ਨੇ ਨਾ ਦੱਸਿਆ।
ਕਿੰਨੇ ਕੁ ਦੂਰੋਂ ਆ ਗਏ ਵੀਰੇ?
ਜਨਤਾ ਹੁਣ ਵਾਪਸੀ ਜਾ ਰਹੀ ਹੈ ਜੀ, ਤੇ ਆਪਾਂ ਵੀ ਚੱਲੇ ਵਾਪਸੀ। ਆ ਆਪਣਾ ਬੱਗਾ ਸ਼ੇਰ, ਉਹ ਚਾਬੀ ਕਿੱਥੇ? ਤੇ ਗਾਇਸ ਤੁਸੀਂ ਵੇਖਿਆ ਕਿ ਕਿੱਦਾਂ ਮਾਹੌਲ ਚਾਲ ਸੀ, ਤੇ ਬਾਕੀ ਹੁਣ ਜਾ ਰਹੇ ਆਪਾਂ ਘਰੇ, ਤੇ ਬਹੁਤ ਵਧੀਆ ਲੱਗਿਆ ਉਹਨਾਂ ਦਾ ਪ੍ਰੋਗਰਾਮ ਵੇਖ ਕੇ। ਤੇ ਗਾਇਸ ਘੈਂਟ ਸੀ ਜੋ ਵੀ ਸੀ ਨਾ ਮਾਹੌਲ ਚਾਲ ਪੂਰਾ ਐਂਡ ਕਰਾਇਆ ਪਿਆ ਸੀ ਉਹਨਾਂ ਨੇ। ਓਏ ਹੋਏ ਨਹੀਂ ਆ ਮਾਹੌਲ ਬੰਨਿਆ ਪਿਆ ਸੀ ਪੂਰਾ ਉਹਨਾਂ ਨੇ। ਤੇ ਹੁਣ ਅਸੀਂ ਵੇਖ ਕੇ ਤੇ ਹੁਣ ਚੱਲੇ ਆ ਵਾਪਸੀ। ਜੋ ਵੀ ਕਹੋ ਮਨਮੋਹਨ ਵਾਰਿਸ ਨੇ ਪੂਰਾ ਰੰਗ ਬੰਨਿਆ। ਮੈਨੂੰ ਕਮਲ ਹੀਰ ਦਾ ਮੈਂ ਸੁਣਿਆ, ਚਲੋ ਕਮਲ ਹੀਰ ਵੀ ਵਧੀਆ ਸੀ, ਪਰ ਮੈਂ ਉਹਦਾ ਗਾਣਾ ਸੁਣ ਕੇ ਮੈਨੂੰ ਲੱਗਿਆ ਮੈਂ ਚੱਲ ਠੀਕ ਆ ਕੋਈ ਗੱਲ ਨਹੀਂ, ਪਰ ਜਦੋਂ ਮਨਮੋਹਨ ਵਾਰਿਸ ਆਇਆ ਨਾ, ਓਏ ਹੋਏ ਓਏ ਹੋਏ, ਮੈਂ ਕਹਿੰਦਾ ਜਨਤਾ ਉੱਠ ਕੇ ਨੱਚਣ ਲੱਗ ਪਈ ਕਿ ਜੋ ਮਾਹੌਲ ਉਹਨੇ ਬੰਨਿਆ ਨਾ, ਡੇਢ ਘੰਟਾ ਗਾਇਆ ਉਹਨੇ, ਇੱਕ ਘੰਟਾ ਹਨਾ, ਬਹੁਤ ਵਧੀਆ ਗਾਇਆ। ਇੱਕ ਆ ਹੀ ਨਾਲ ਮੇਰੇ ਤੇ ਇਹਨੇ ਵੀ ਬੜਾ ਇੰਜੋਏ ਕੀਤਾ, ਕਹਿੰਦਾ ਬੜਾ ਵਧੀਆ ਲੱਗਾ ਮੈਨੂੰ ਵੇਖ ਕੇ। ਤੇ ਸ਼ਾਇਦ ਤੁਹਾਨੂੰ ਵੀ ਵਧੀਆ ਲੱਗਾ ਹੋਵੇ ਤੇ ਵਲੌਗ ਨੂੰ ਲਾਈਕ ਕਰ ਦਿਓ, comment ਕਰ ਦਿਓ, ਦੱਸਿਓ ਕਿ ਕਿੱਦਾਂ ਦਾ ਲੱਗਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਇੱਦਾਂ ਦੀਆਂ ਘੈਂਟ ਘੈਂਟ ਚੀਜ਼ਾਂ ਵੇਖਣ ਲਈ। ਤੇ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। Okay, take care, bye.